ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਾਜਦੀਪ ਆ, ਪਿੰਡ ਬੁੜਾ ਗੁੱਜਰ ਆ। ਬਾਬਾ ਖੋਤੀ ਤੇ ਮੈਨੂੰ ਠੀਕ ਕਰ ਦੇ ਤੇ ਮੇਰੇ ਨਾਲ ਸਾਰੇ ਬੰਦੇ ਮੰਨ- ਮੰਨਣ ਲੱਗ ਗਏ।
ਕੀ ਸਮੱਸਿਆ ਕੀ ਹੈ ਤੁਹਾਨੂੰ?
ਹਾਂ, ਜਵਾਨ ਚਮੜੀ ਰੋਗ ਹੈ।
ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਕੁਝ ਹੈਗਾ ਠੀਕ ਕਰ ਸਕਦਾ ਹੈ?
ਨਹੀਂ, ਮੈਂ ਮੈਂ ਮੰਨਦੇ ਨਹੀਂ ਇਹ ਚੀਜ਼ ਨੂੰ ਜੀ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਕੰਮ ਕਰਦੇ ਹੋ?
ਪਿੰਡ ਦੇ ਸਰਪੰਚ ਦੱਸੋ।
ਪਿੰਡ ਦੇ ਸਰਪੰਚ ਆਂ ਜੀ, ਸੁਖਮੰਦਰ ਸਿੰਘ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਹੋ ਜੋ ਪਿੰਡ ਦੇ
ਅਸੀਂ ਕਹਿੰਦੇ ਜੀ ਸਾਡੇ ਪਿੰਡ ਦੇ ਵਿੱਚ ਇਹ ਕੁਝ ਨਹੀਂ ਹੋਣਾ ਚਾਹੀਦਾ।
ਕੀ ਹੋਇਆ ਕੀ ਹੈ?
ਇਹ ਜੀ ਬਾਬਾ ਬਣ ਕੇ ਲੋਕਾਂ ਨੂੰ ਲੁੱਟੀ ਜਾਂਦਾ।
ਕੌਣ?
ਅਮਰਜੀਤ ਸਿੰਘ ਨਾਂ ਜੀ। ਇਹ ਬਾਬੇ ਭਾਈ ਮੋਹਰ ਸਿੰਘ ਦੀ ਜਗ੍ਹਾ ਸਾਡੇ ਇੱਥੇ ਬਹੁਤ ਤਕੜੀ ਜਗ੍ਹਾ ਉਹਨਾਂ ਦੀ, ਤੇ ਉਹਨਾਂ ਦੇ ਨਾਂ ਤੇ ਇਹ ਕਹਿੰਦਾ ਵੀ ਮੈਂ ਲੋਕਾਂ ਦੇ ਭਲੇ ਕਰਦਾ। ਆਪਦੀ ਗੱਦੀ ਬਣਾ ਕੇ ਘਰੇ ਕਰੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਬਾਬੇ ਸੰਤ ਮਹਾਤਮਾ ਦਾ ਨਾਮ ਬਦਨਾਮ ਨਹੀਂ ਹੋਣਾ।
ਤੁਸੀਂ ਪਿੰਡ ਦੇ ਸਰਪੰਚ ਹੋ, ਤੁਹਾਨੂੰ ਚੁਣਿਆ ਗਿਆ।
ਅਸੀਂ ਪਿੰਡ ਦੇ ਸਰਪੰਚ। ਹਾਂਜੀ।
ਤੁਸੀਂ ਇਸ ਚੀਜ਼ ਦੇ ਪੂਰਾ ਪੰਚਾਇਤ ਪਿੰਡ ਜਾਂ ਪੰਚਾਇਤ ਖਿਲਾਫ ਹੋ ਇਸ ਚੀਜ਼?
ਅਸੀਂ ਇਸ ਗੱਲ ਦੇ ਖਿਲਾਫ ਹਾਂ ਜੀ, ਸੰਤਾਂ ਦਾ ਨਾਂ ਲੈ ਕੇ ਲੁੱਟਦਾ।
ਓਕੇ। ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ, ਕਿਹੜੇ ਪਿੰਡ ਤੋਂ?
ਮੇਰਾ ਨਾਮ ਜੀ ਮਨਜੀਤ ਸਿੰਘ ਹੈ ਜੀ, ਪਿੰਡ ਬੂੜਾ ਗੁੱਜਰ। ਅਸੀਂ ਅੰਧ ਵਿਸ਼ਵਾਸ ਨੂੰ ਜਿਹੜਾ ਬੜਾਵਾ ਦੇ ਰਹੇ ਸਾਡੇ ਪਿੰਡ ਦੇ ਵਿੱਚ, ਸੰਤ ਭਾਈ ਬਾਬਾ ਮੋਹਰ ਸਿੰਘ ਦੀ ਸਾਡੀ ਪੁਰਾਣੀ ਜਗ੍ਹਾ ਹੈ, ਉਸ ਦੇ ਨਾਂ ਤੇ ਠੱਗੀ ਚੱਲ ਰਹੀ ਹੈ। ਉਹਦਾ ਅਸੀਂ ਠੱਗੀ ਦਾ ਪਰਦਾਫਾਸ਼ ਕਰਨ ਵਾਸਤੇ ਕ- ਇਕੱਠੇ ਹੋਏ ਹਾਂ।
ਕੌਣ ਕਰ ਰਿਹਾ ਇਹ ਚੀਜ਼ ਤੁਹਾਡੇ ਪਿੰਡ ਦੇ ਵਿੱਚ?
ਇਹ ਸਾਡੇ ਪਿੰਡ ਇੱਕ ਖੋਤੀ ਬਾਬਾ ਅਖਵਾਰਿਆ ਹੈ, ਜਿਹੜਾ ਕਿ ਵੀ ਮੈਂ ਮੇਰੇ ਚ ਬਾਬਾ ਭਾਈ ਮੋਹਰ ਸਿੰਘ ਦਾ ਵੀ ਆਉਂਦੀ ਹੈ, ਰੂਹ ਆਉਂਦੀ ਹੈ, ਵੀ ਮੈਨੂੰ ਮੈਂ ਉਹ ਭਲਾ ਕਰਦਾ ਲੋਕਾਂ ਦਾ, ਥ- ਦਾਤੀ ਨਾਲ ਥੋਲੇ ਪਾਉਂਦਾ। ਕੋਈ ਉਹਦੇ ਵਿੱਚ ਕੋਈ ਕ- ਕੱਢਣ ਪਾਉਣ ਨੂੰ ਹੈ ਨਹੀਂ। ਮੇਰੀ ਮਾਤਾ ਉਹਦੇ ਹਰਨੀਆਂ, ਮੈਂ ਛੇ ਕਿੱਲੇ ਮੰਦਿਰ ਤੇ ਜ਼ਮੀਨ ਹੈ ਮੇਰੀ, ਮੈਂ ਇੱਕ ਕਿੱਲਾ ਜ਼ਮੀਨ ਨੂੰ ਦੇ- ਦੇਣ ਨੂੰ ਤਿਆਰ ਹਾਂ। ਪੰਜਾਹ ਥੋਲੇ ਪਾ ਦੇ, ਮੇਰੀ ਮਾਤਾ ਦੇ ਹਰਨੀਆਂ ਠੀਕ ਕਰ ਕਰ ਦੇ। ਇੱਕ ਕਿੱਲਾ ਮੈਂ ਪੰਚਾਇਤ ਭਰੀ ਪੰਚਾਇਤ ਕਹਿਣਾ, ਇੱਕ ਕਿੱਲਾ ਜ਼ਮੀਨ ਦੇਊਂਗਾ ਕਿ ਉਹ ਮੇਰੀ ਮਾਤਾ ਦੇ ਹਰਨੀਆਂ ਠੀਕ ਕਰ ਦੇ।
ਕਿੰਨੇ ਸਮੇਂ ਤੋਂ ਚੱਲਦਾ ਆ ਰਿਹਾ ਜਿਹੜਾ ਇਹ?
ਆ ਥੋੜੇ ਚਿਰ ਤੋਂ ਉਹਦਾ ਅੰਧ ਵਿਸ਼ਵਾਸ ਚੱਲ ਰਿਹਾ ਪਿੰਡ 'ਚ, ਚਾਰ ਪੰਜ ਮਹੀਨਿਆਂ ਤੋਂ ਚੱਲ ਰਿਹਾ, ਜਿਹੜਾ ਕਿ ਲੋਕ ਉਹਦੇ ਮਗਰ ਦੂਰੋਂ ਦੂਰੋਂ ਆਉਂਦੇ ਆ। ਜੇ ਜੇ ਕਿ ਉਹਦੇ ਪੱਲੇ ਕੱਖ ਵੀ ਨਹੀਂ, ਜੇ ਪੱਲੇ ਆ ਤਾਂ ਇੱਕ ਵੀ ਸੂਤ ਦੇ ਦੇ, ਅਸੀਂ ਉਹਦੇ ਜੋ ਅਸੀਂ ਕਹੂਗਾ ਕਰਨ ਨੂੰ ਤਿਆਰ ਹਾਂ।
ਤੁਹਾਡੇ ਪਿੰਡ ਦਾ ਹੀ ਹੈ ਜਾਂ ਜਿਵੇਂ?
ਸਾਡੇ ਪਿੰਡ ਸਾਡੇ ਪਿੰਡ ਦਾ ਹੀ ਹੈ।
ਪਹਿਲਾਂ ਕੀ ਕੰਮ ਕਰਦਾ ਸੀ?
ਉਹ ਹੁਣ ਤੱਕ ਉਹ ਉਹ ਲੋਕਾਂ ਕੋਲੇ ਜਾਂਦਾ ਸੀ, ਕਦੇ ਪੁੱਛਾਂ ਕਢਾਉਣ, ਕਦੇ ਕਿਸੇ ਚੇਲੇ ਕੋਲੇ ਜਾ ਵੜਿਆ, ਕਦੇ ਕਿਸੇ ਕੋਲੇ ਜਾ ਵੜਿਆ। ਅੱਜ ਉਹ ਪੁੱਛਾਂ ਲੋਕਾਂ ਦੀਆਂ ਕੱਢਦਾ।
ਕਿ ਕਿੰਨਾ ਕੁ ਆਉਂਦੇ ਆ ਲੋਕ ਉੱਥੇ ਜਿਹੜੇ ਅੰਧ
ਆਉਂਦੇ ਅੰਧ ਵਿਸ਼ਵਾਸੀ ਲੋਕ ਬਹੁਤ ਹੈ ਜੀ। ਦੁਨੀਆ ਅੱਜ ਕੱਲ ਅੰਧ ਵਿਸ਼ਵਾਸ ਦਾ ਜਿਹੜਾ ਪੜਦਾ ਨਾ ਬਹੁਤ ਚ- ਚੱਲ ਰਿਹਾ ਲੋਕਾਂ 'ਚ, ਤੁਹਾਨੂੰ ਪਤਾ ਹੀ ਹੈ ਪੱਤਰਕਾਰ ਸਾਹਿਬ।
ਤੁਸੀਂ ਤੁਸੀਂ ਇੱਕ ਕਿੱਲਾ ਜ਼ਮੀਨ ਦੇਣ ਦੀ ਗੱਲ ਕੀਤੀ ਆ, ਤੁਸੀਂ ਕਿਉਂ ਕਿੱਲਾ ਜ਼ਮੀਨ ਦੇ ਕੋਈ ਇਲਾਜ ਹਸਪਤਾਲ 'ਚ ਜਾ ਕੇ ਕਿਉਂ ਨਹੀਂ ਕਰਾ ਲੈਂਦੇ?
ਹਾਂ, ਮੈਂ ਅਸੀਂ ਤਾਂ ਗੱਲ ਕਰ ਰਹੇ ਹਾਂ ਵੀ ਜੇ ਜੇ ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਜੇ ਮੰਨ ਲਾ ਉਹਦੇ 'ਚ ਕੁਝ ਹੈਗਾ ਤਾਂ ਅਸੀਂ ਮਾਤਾ ਸਾਡੀ ਹਰਨ ਹੈ, ਉਹ ਆਂਦਾ ਵੀ ਮੈਂ ਇਲਾਜ ਕਰਦਾ, ਜੇ ਇਲਾਜ ਕਰਦਾ ਮੈਂ ਕਿੱਲਾ ਜ਼ਮੀਨ ਦੇਊਂਗਾ ਜਾਂ ਉਹ ਇਲਾਜ ਕਰਦੇ।
ਹੂੰ।
ਅੰਧ ਵਿਸ਼ਵਾਸ ਹੈ ਜਿਹਦਾ ਕਿ ਕੋਈ ਹੈ ਨਹੀਂ, ਤੁਕ ਹੀ ਨਹੀਂ।
ਤੁਸੀਂ ਕਿਵੇਂ ਕਹਿ ਸਕਦੇ ਹੋ ਜਿਹੜਾ ਅੰਧ ਵਿਸ਼ਵਾਸ ਦੀ ਗੱਲ ਕਰਦੇ ਹੋ ਜਿਹੜੀ, ਕਿਉਂਕਿ ਤੁਹਾਡਾ ਤਾਂ ਪਿੰਡ ਦਾ ਹੀ ਹੈ ਜੇ।
ਸਾਨੂੰ ਸਾਡੇ ਪਿੰਡ ਦਾ ਪਤਾ ਹੈ, ਅ, ਅ, ਨਾਲ ਦੇ ਜੰਮਿਆਂ ਦੇ ਉਹ ਦਾਈ- ਦਾਈਆਂ ਦੇ ਢਿੱਡ ਥੋੜਾ ਲੁਕੋਏ ਹੁੰਦੇ, ਸਾਨੂੰ ਪਤਾ ਵੀ ਕੀ ਹੈ ਉਹਦੇ ਪੱਲੇ, ਕੁਝ ਵੀ ਹੈ ਨਹੀਂ। ਅੰਧ ਵਿਸ਼ਵਾਸ ਹੈ ਨਿਰਾ। ਲੋਕਾਂ ਤੋਂ ਦੂਰੋਂ ਦੂਰੋਂ ਅੰਮ੍ਰਿਤਸਰ ਤੱਕ, ਤਰਨ ਤਾਰਨ ਸਾਹਿਬ ਤੱਕ ਲੋਕ ਆਉਂਦੇ ਆ, ਵਿਚਾਰੇ ਭੁੱਖੇ ਮਰ ਕੇ ਮਸਾਂ ਪਹੁੰਚਦੇ ਆ, ਜੋ ਕਿ ਇਹਦੇ ਪੱਲੇ ਕੱਖ ਵੀ ਹੈ ਨਹੀਂ।
ਕਿਉਂਕਿ ਤੁਹਾਡੀ ਪੁਰਾਣੀ ਰੰਜਿਸ਼, ਕਿਸੇ ਕੋਈ ਰੰਜਿਸ਼ ਰੁੰਜਿਸ਼ ਤਾਂ ਨਹੀਂ?
ਨਹੀਂ ਨਹੀਂ, ਕੋਈ ਰੰਜਿਸ਼ ਨਹੀਂ, ਸਾਡਾ ਸੱਜਣ ਮਿੱਤਰ ਰਿਹਾ ਹੈ, ਸਾਡੀ ਦੁਸ਼ਮਣੀ ਨਹੀਂ ਉਹਦੇ ਨਾਲ, ਚੰਗਾ ਬੋਲਚਾਲ ਹੈ, ਅਜੇ ਵੀ ਬੋਲਚਾਲ ਹੈਗਾ। ਅਸੀਂ ਤਾਂ ਉਹਨੂੰ ਇਹੀ ਕਹਿੰਦੇ ਆ ਵੀ ਇਹ ਇਹ ਕੰਮ ਚੰਗਾ ਨਹੀਂ ਭਾਈ, ਇਹ ਛੱਡ ਦੇ, ਗੁਰੂ ਘਰ ਨਾਲ ਜੋੜ, ਗੁਰੂ ਗ੍ਰੰਥ ਸਾਹਿਬ ਦੇ ਨਾਲ ਲੋਕਾਂ ਨੂੰ ਜੋੜੋ।
ਜਦੋਂ ਸ਼ੁਰੂਆਤ ਹੋਈ ਸੀ ਉਦੋਂ ਕਿਉਂ ਨਹੀਂ ਵਿਰੋਧ ਕੀਤਾ ਫਿਰ?
ਅਸੀਂ ਤਾਂ ਬਹੁਤ ਚਿਰ ਦੀ ਵਿਰੋਧ ਕਰੀ ਜਾਂਦੇ ਹਾਂ, ਅਸੀਂ ਤਾਂ ਕਦੋਂ ਦੇ ਲੱਗੇ ਹਾਂ ਵਿਰੋਧ ਕਰਨ। ਅਸੀਂ ਤਾਂ ਜਿਹੜਾ ਇੱਥੇ ਕੋਈ ਆਉਂਦਾ ਸਪੈਸ਼ਲ ਉਹਨਾਂ ਨੂੰ ਲੋਕਾਂ ਨੂੰ ਵੀ ਕਹਿੰਦੇ ਆ ਵੀ ਇਹ ਕੰਮ ਨਾ ਕਰੋ ਭਾਈ, ਨਾ ਜਾਓ, ਇਹਦੇ ਕੋਲੇ ਕੁਛ ਨਹੀਂ ਇਹਦੇ ਪੱਲੇ। ਜੇ ਉਹਦੇ ਪੱਲੇ ਹੈਗਾ ਤਾਂ ਸਾਨੂੰ ਇੱਥੇ ਪ੍ਰੂਫ ਦੇਵੇ, ਅਸੀਂ ਉਹ ਜੋ ਕ- ਉਹਦੀ ਲੱਤ ਥਾਣੀ ਟੱਪ ਜਾਂਗੇ।
ਕੀ ਕੀ ਕਹਿੰਦਾ ਹੁੰਦਾ ਸੰਗਤਾਂ ਜਿਹੜੀਆਂ ਉੱਥੇ ਪਹੁੰਚਦੇ, ਜਿਹੜੇ ਕਹਿੰਦੇ ਤੁਸੀਂ ਲੋਕ ਅੰਧ ਵਿਸ਼ਵਾਸੀ ਆਉਂਦੇ ਆ?
ਉਹ ਆ ਦਾਤੀ ਨਾਲ ਧੌਲੇ ਪਾਉਂਦਾ, ਜਿਹਦੇ ਜਿਹਦੇ ਹਰ ਹਰ ਇੱਕ ਚੀਜ਼, ਕੋਈ ਕੈਂਸਰ ਤੱਕ ਵੀ ਆਂਦੇ ਆਰਾਮ ਆਉਂਦਾ। ਮੈਂ ਕਿਹਾ ਕੈਂਸਰ ਤਾਂ ਦੂਰ ਬੜੀ ਦੂਰ ਹੈ, ਮੇਰੀ ਮਾਤਾ ਨੂੰ ਹਰਨੀਆਂ ਹੀ ਆ ਗੱਲਾਂ, ਉਹਦਾ ਇਲਾਜ ਕਰਦੇ ਜਾਂ ਜੋ ਜੋ ਮੈਨੂੰ ਸੰਗਤ ਸੇਵਾ ਲਊਗੀ ਮੈਂ ਉਹ ਦੇਣ ਨੂੰ ਤਿਆਰ ਹਾਂ।
ਹਾਂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪਿੰਡ ਵਾਸੀ ਅੱਜ ਇਕੱਠੇ ਹੋਏ ਆ, ਕਹਿੰਦੇ ਵੀ ਇੱਕ ਢੋਂਗਬਾਜ਼ੀ ਕੀਤੀ ਜਾ ਰਹੀ ਹੈ ਪਿੰਡ ਵਿੱਚ।
ਦੇਖੋ ਜੀ, ਸੰਤ ਭਾਈ ਮੋਹਰ ਸਿੰਘ ਦੇ ਨਾਂ ਤੇ ਗਾਈਆਂ ਦੀ ਸੇਵਾ ਕਰਦਾ ਹੁੰਦਾ ਸੀ ਮੈਂ, ਠੀਕ ਹੈ ਜੀ। ਉਹਨਾਂ ਨੇ ਕਿਤੇ ਮਹਾਰਾਜ ਨੇ ਦਾ ਕਿਰਪਾ ਹੋ ਗਈ ਆ ਤੇ ਸੰਗਤਾਂ ਦੇ ਭਲੇ ਹੋਣ ਲੱਗ ਗਏ। ਆਹ ਚੀਜ਼ ਹੈ।
ਪਰ ਪਿੰਡ ਵਾਲੇ ਕਹਿੰਦੇ ਵੀ ਇਹ ਮਿਸਤਰੀ ਦਾ ਕੰਮ ਕਰਦਾ ਸੀ ਤੇ ਹੁਣ
ਵੇਖ- ਵੇਖੋ ਜੀ, ਮਿਸਤਰੀ ਦਾ ਮੈਂ ਕੰਮ ਕਰਦਾ ਸੀ ਪਹਿਲਾਂ। ਜੇ ਮਾਲਕ ਦੀ ਕਿਰਪਾ ਹੋਈ ਆ ਤਾਂ ਹੀ ਹੋਇਆ ਜੀ, ਹੋਰ ਤੇ ਨਹੀਂ ਹੋ ਗਈ ਕਿਸੇ ਤੇ।
ਕਿੰਨੇ ਸਮੇਂ ਤੋਂ ਹੋ ਰਹੀ ਹੈ ਜਿਹੜੀ ਤੁਸੀਂ ਕਹਿੰਦੇ ਹੋ ਮਾਲਕ ਦੀ ਕਿਰਪਾ, ਕਦੋਂ ਤੋਂ ਚੱਲਦਾ ਹੈ?
ਆ ਮਾਘੀ ਵਾਲੇ ਦਿਨ ਤੋਂ ਸ਼ੁਰੂ ਹੋਇਆ ਸੀ। ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ
ਪਹਿਲਾਂ ਕਿਰਪਾ ਨਹੀਂ ਹੈਗੀ ਸੀ?
ਨਹੀਂ
ਮਾਲਕ ਨੇ
ਪਹਿਲਾਂ ਕਿਰਪਾ ਹੈ ਨਹੀਂ ਸੀ?
ਨਹੀਂ।
ਕੀ ਕਾਰਨ ਹੈ ਫਿਰ ਜਿਹੜੀ ਹੁਣ ਕਿਰਪਾ ਹੋ ਗਈ, ਪਹਿਲਾਂ ਕਿਉਂ ਨਹੀਂ ਹੈਗੀ ਸੀ? ਅਗਰ ਕਿਰਪਾ ਹੁੰਦੀ ਹੈ ਤਾਂ ਜਦੋਂ
ਹਾਂਜੀ। ਦੇਖੋ, ਜੇ ਸੰਗਤਾਂ ਦੇ ਭਲੇ ਹੋਏ ਤਾਂ ਹੀ ਆਉਂਦੇ ਨੇ ਬੰਦਾ ਤੇ ਇੱਕ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਰਪਾ ਹੋ ਗਈ ਤੁਹਾਡੀ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਰਪਾ?
ਤੇ ਸੰਗਤਾਂ ਦੇ ਭਲੇ ਹੋਈ ਜਾਂਦੇ ਆ ਜੀ।
ਨਹੀਂ, ਫਿਰ ਵੀ ਕੋਈ ਆਈਡੀਆ ਤਾਂ ਹੋਇਆ ਹੀ ਹੋਣਾ ਵੀ ਕਿ ਤੁਹਾਨੂੰ।
ਜੇ ਸੰਤ ਕੋਈ ਮਹਾਂਪੁਰਸ਼ ਆਏ ਤਾਂ ਫੇਰ ਹੀ ਭਲਾ ਹੋਇਆ ਨਾ ਜੀ, ਐਵੇਂ ਤਾਂ ਹੁੰਦਾ ਨਹੀਂ।
ਕਿਹੜੇ ਮਹਾਂਪੁਰਸ਼ ਜਿਹੜੇ ਤੁਸੀਂ ਕਹਿੰਦੇ?
ਸੰਤ ਭਾਈ ਮੋਹਰ ਸਿੰਘ ਦੇ ਨਾਂ ਤੇ ਬਣਾ।
ਤੁਹਾਡੇ ਚਾਹੁੰਦੇ ਆ?
ਹਾਂਜੀ।
ਤੁਹਾਡੇ ਚਾਹੁੰਦੇ ਆ?
ਆਉਂਦੇ ਭਲਾ ਹੀ ਫਿਰ ਐਂ ਹੋਈ ਜਾਂਦੇ ਸੰਗਤਾਂ ਤੇ, ਐਵੇਂ ਹੋਈ ਆ।
ਨਹੀਂ, ਤੁਹਾਡੇ ਚਾਹੁੰਦੇ ਆ?
ਜੇ ਭਲਾ ਹੋਇਆ ਤਾਂ ਹੀ ਆਇਆ ਜੀ।
ਨਹੀਂ ਨਹੀਂ,
ਨਹੀਂ, ਤੁਸੀਂ ਕਿਹਾ ਨਾ ਮ- ਸੰਤ ਮਹਾਂਪੁਰਸ਼ ਆਏ, ਉਹ ਸੰਤ ਮਹਾਂਪੁਰਸ਼ ਕਿਵੇਂ ਆਏ? ਸੁਪਨੇ 'ਚ ਆਏ, ਤੁਹਾਡੀ ਆਤਮਾ 'ਚ ਆਏ, ਕਿਸ ਤਰੀਕੇ ਦੇ ਨਾਲ ਤੁਹਾਡੇ 'ਚੋਂ ਆਏ, ਤੁਹਾਨੂੰ ਪਤਾ ਲੱਗ ਗਿਆ ਕਿ ਭਲਾ ਹੋਣ ਲੱਗ ਗਿਆ?
ਦੇਖੋ ਜੀ, ਪਹਿਲਾਂ ਮੈਂ ਕਾਰਪੈਂਟਰ ਦਾ ਕੰਮ ਜ਼ਰੂਰ ਕਰਦਾ ਸੀ ਮੈਂ।
ਜੀ।
ਜਦੋਂ ਸੰਗਤ ਦੇ ਅਹ, ਭਲੇ ਪਾਏ ਇੱਕ ਥੌਲਾ ਪਾਇਆ ਆ ਬਾਈ ਗੁਰਦਿਆਲ ਸਿੰਘ ਕੜਾ ਕੋਲੇ, ਠੀਕ ਆ। ਇਹਦੇ ਮੈਂ ਪਿੰਡ ਵੀ ਕੰਮ ਗਿਆ ਸੀ, ਇਹਦੇ ਮੈਂ ਥੌਲਾ ਪਾਇਆ, ਆਂਦਾ ਵੀ ਮੇਰੇ ਥੌਲਾ ਪਾ ਦੇ। ਮੈਂ ਕਿਹਾ ਬਾਬਾ ਮੈਨੂੰ ਕਿਰਪਾ ਹੋਈ ਆ ਵੀ ਮੈਂ ਥੌਲਾ ਪਾ, ਇਹ ਠੀਕ ਹੋ ਗਿਆ ਸੀ।
ਠੀਕ ਆ, ਉਹ ਫਿਰ ਹੌਲੀ ਹੌਲੀ।
ਇਹਨਾਂ ਨੂੰ ਕੀ ਪ੍ਰੋਬਲਮ ਸੀ?
ਦੱਸੀ ਬਾਈ ਕੀ ਪ੍ਰੋਬਲਮ ਸੀ?
ਇਹ ਪਿੰਡ ਵਾਲੇ ਫਿਰ ਵਿਰੋਧ ਕਿਉਂ ਕਰਦੇ ਆ?
ਮੈਨੂੰ ਬਾਈ ਸ਼ੂਗਰ ਵੀ ਸੀਗਾ, ਬਵਾਸੀਰ ਸੀਗੀ।
ਇੱਕ ਮਿੰਟ, ਇੱਕ ਮਿੰਟ। ਪਿੰਡ ਵਾਲੇ ਵਿਰੋਧ ਕਿਉਂ ਕਰਦੇ ਆ ਫਿਰ?
ਇਹ ਤਾਂ ਹੁਣ ਕਹਿ ਨਹੀਂ ਸਕਦੇ ਕਿਉਂ ਰੋਡ ਹੋ ਗਏ।
ਤਾਂ ਪਿੰਡ ਵਾਲੇ ਕਹਿੰਦੇ ਅਸੀਂ ਚੱਲਣ ਨਹੀਂ ਦੇਣਾ ਇਸ ਤਰ੍ਹਾਂ, ਫਿਰ ਕੀ?
ਚਲੋ ਠੀਕ ਹੈ, ਸਾਡੀ ਲਾਈਨ ਫਿਰ ਅਸੀਂ ਆਪਦੀ ਚਲਾ ਲਾਂਗੇ, ਨਹੀਂ ਚੱਲਣ ਦਿੰਦੇ ਤਾਂ। ਸੰਗਤ ਦਾ ਵੇਖੋ ਭਲਾ ਹੁੰਦਾ ਤਾਂ ਹੀ ਆਏ ਆ ਨਾ ਇਹ।
ਤੁਹਾਨੂੰ ਲੱਗਦਾ ਕਿ ਤੁਸੀਂ ਗੁਰਸਿੱਖ ਜਿਸ ਤਰ੍ਹਾਂ ਦਸਤਾਰ ਸਜਾਈ ਹੋਈ ਹੈ, ਸਾਰਾ ਰੱਖਿਆ, ਪਰ ਇਸ ਤਰ੍ਹਾਂ ਦਾ ਕੰਮ ਸ਼ੋਭਾ?
ਹਾਂਜੀ, ਆਹੀ ਕੋਈ ਟੂਣੇ ਟੱਪੇ ਵਾਲਾ ਕੰਮ ਤਾਂ ਕਰਦੇ ਨਹੀਂ ਵੀਰੇ, ਠੀਕ ਹੈ ਨਾ? ਜੇ ਕੋਈ ਢਾਲੇ ਲਾਉਂਦੇ, ਢਾਲਿਆਂ ਢੂਲਿਆਂ ਨਾਲ ਸਾਡੇ ਕੋਲ ਕੋਈ ਕੰਮ ਨਹੀਂ ਸਾਡੇ ਕੋਲ।
ਪਰ ਦਾਤਰੀ ਨਾਲ ਜਿਸ ਤਰ੍ਹਾਂ ਤੁਸੀਂ ਦਾਤਰੀ ਲੈ ਕੇ ਕ- ਕਰ ਰਹੇ ਹੋ, ਉਹ ਕੀ ਚੀਜ਼ ਹੈ ਜਿਹੜਾ ਤੁਸੀਂ ਕਰ ਰਹੇ ਹੋ?
ਤੇ ਦਾਤੀ ਨਾਲ ਥੌਲਾ ਖੁਰਦਾ ਹੀ, ਜੇ ਖੁਰਿਆ ਤਾਂ ਤਾਂ ਹੀ ਆਈ। ਤੁਸੀਂ ਉਹ ਬੈਠੇ ਆ, ਸੰਗਤ ਬੈਠੀ ਆ, ਉਹਨਾਂ ਨੂੰ ਪੁੱਛ ਲਓ ਜਿਨ੍ਹਾਂ ਦੇ।
ਤੁਸੀਂ ਸਿੱਖ ਹੋ ਕੇ ਮੰਨਦੇ ਹੋ ਇਸ ਤਰ੍ਹਾਂ ਵੀ ਥੋਲੇ ਹੁੰਦੇ ਆ?
ਦੇਖੋ ਜੀ, ਮੈਂ ਮੰਨਦਾ ਇਸ ਗੱਲ ਨੂੰ, ਤੇ ਜੇ ਖੁਰਿਆ ਤਾਂ ਹੀ ਆ ਨਾ ਜੀ।
ਨਹੀਂ ਕੀ ਨਹੀਂ, ਤੁਸੀਂ ਮੰਨਦੇ ਹੋ ਵੀ ਇਹ ਸਿੱਖ ਸਿੱਖ ਧਰਮ ਚੋਂ ਹੈਗਾ ਵੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੁਝ ਵੀ ਹੈ ਨਹੀਂ?
ਦੇਖੋ ਤੇ ਮੈਂ ਵੀ ਗੁਰੂ ਗੁਰੂ ਘਰੇ ਜਾਂਦਾ, ਮੈਂ ਵੀ, ਮੈਂ ਕਿਹੜਾ ਵੀ ਹੋਰ ਪਾਸੇ ਤੁਰਿਆ ਫਿਰ।
ਨਹੀਂ, ਗੁਰੂ ਵਾਲੇ ਤੇ ਕਹਿੰਦੇ ਵੀ ਥੋਲੇ ਕੋਈ ਹੈ ਹੀ ਨਹੀਂ ਚੀਜ਼।
ਜੇ ਕੋਈ ਫਿਰ ਰਾਮ ਕਾਹਦੇ ਵਾਸਤੇ ਆਉਂਦਾ ਫਿਰ? ਜੇ ਥੌਲੇ ਨਾਲ ਰਾਮ ਹੋਏ ਤਾਂ ਹੀ ਆਉਂਦੇ ਨਾ, ਦੇ ਸੰਗਤ ਪੰਜ ਮਿੰਟ ਲਈ ਇਕੱਠੇ ਹੁੰਦੇ, ਠੀਕ ਹੈ ਨਾ ਜੀ?
ਅਗਰ ਪਿੰਡ ਵਾਲੇ ਵਿਰੋਧ ਬੰਦ ਕਰਾਉਣਾ ਚਾਹਣ ਫਿਰ ਕੀ ਕਰੋਗੇ?
ਜੇ ਕੋਈ ਸੰਗਤ ਵੀ ਇਹ ਕਹਿੰਦੀ ਆ, ਜਿਹੜੀ ਬਾਹਰਲੀ ਸੰਗਤਾਂ ਦੇ ਹੌਲੇ ਨਾਲ ਖੁਰੇ ਆ, ਪਤਾ ਲੱਗ ਜੂ ਤੁਹਾਨੂੰ। ਮੈਂ ਸੱਦ ਲੈਣਾ ਫੋਨ ਕਰਕੇ ਸਾਰਿਆਂ ਨੂੰ ਸੰਗਤ ਜਿਨ੍ਹਾਂ ਦੇ ਫਾਇਦੇ ਹੋਏ ਆ।
ਓਕੇ।